ਇਹਦੇ 'ਚ ਦੇਖੋ, ਆਉਣ ਵਾਲੇ ਦਿਨਾਂ 'ਚ ਕਾਫੀ ਬਿਜ਼ਨਸ ਆਏਗਾ। 5000 ਕਰੋੜ ਦੀਆਂ ਇਨਕੁਆਇਰੀਜ਼ ਜਨਰੇਟ ਹੋਣਗੀਆਂ ਔਰ ਬੜਾ ਕੰਪੀਟੀਸ਼ਨ ਦਾ ਜ਼ਮਾਨਾ ਹੈ, ਵਧੀਆ ਕੁਆਲਿਟੀ ਬਣਾਉਣ ਦੀ ਲੋੜ ਹੈ। ਜੇ ਸਾਡੇ ਕੋਲ ਚੰਗੀਆਂ ਲੋ ਕਾਸਟ ਮਸ਼ੀਨਾਂ ਹੋਣਗੀਆਂ ਤਾਂ ਅਸੀਂ ਵਧੀਆ ਕੁਆਲਿਟੀ ਬਣਾ ਪਾਵਾਂਗੇ। ਐਤਕੀ ਇਹਦੇ 'ਚ ਬਹੁਤ ਸਾਰੇ ਇਦਾਂ ਦੇ ਸਟਾਲ ਹੈ ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਦਿਖਾਇਆ ਗਿਆ। ਹੁਣ ਇਦਾਂ ਦਾ ਟਾਈਮ ਆ ਗਿਆ ਵੀ ਮਸ਼ੀਨ ਤੁਸੀਂ ਇੱਕ ਵਾਰ ਚਲਾ ਦਿਓ CNC, ਉਹ 24 ਘੰਟੇ ਬਿਨਾਂ ਮੈਨ ਪਾਵਰ ਦੇ ਰਾਤ ਨੂੰ ਵੀ ਚੱਲਦੀ ਰਹੇ। ਔਰ ਇਹ ਨਵੀਆਂ ਮਸ਼ੀਨਾਂ ਲਾਗਤ ਘੱਟ ਕਰਨ ਵਿੱਚ, ਮੰਦੇ ਦੇ ਦੌਰ ਚੋਂ ਲੰਘ ਰਹੇ ਹਾਂ, ਲਾਗਤ ਘੱਟ ਕਰਨ ਵਿੱਚ ਬੜੀਆਂ ਸਹਾਈ ਹੋਣਗੀਆਂ।
ਪੰਜਾਬ ਦੀ ਇੰਡਸਟਰੀ ਨੂੰ ਹੋਰ ਪ੍ਰਫੁੱਲਿਤ ਕਰਨ ਵਾਸਤੇ ਲਗਾਤਾਰ ਪੰਜਾਬ ਦੇ ਵਿੱਚ ਐਗਜੀਬਿਸ਼ਨਾਂ ਦਾ ਵੱਡਾ ਰੋਲ ਰਿਹਾ ਤੇ ਹੁਣ 13ਵੀਂ ਮੈਕ ਆਟੋ ਲਗਾਤਾਰ ਪਿਛਲੇ 2 ਦਿਨ ਤੋਂ ਚੱਲ ਰਹੀ ਹੈ। ਤਾਂ ਇਸ ਐਗਜੀਬਿਸ਼ਨ ਦੇ ਵਿੱਚ ਜਿੱਥੇ ਇੰਡਸਟਰੀ ਵੱਡੀ ਗਿਣਤੀ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ, ਉੱਥੇ CICU ਦਾ ਵੀ ਵੱਡਾ ਸਹਿਯੋਗ ਇਸ ਐਗਜੀਬਿਸ਼ਨ ਨੂੰ ਲਗਾਉਣ ਦੇ ਵਿੱਚ ਰਿਹਾ। ਸਾਡੇ ਨਾਲ ਮੌਜੂਦ ਨੇ CICU ਦੇ ਪ੍ਰਮੁੱਖ ਉਪਕਾਰ ਸਿੰਘ ਆਹੂਜਾ ਜੀ। ਆਹੂਜਾ ਸਾਹਿਬ, ਲਗਾਤਾਰ ਇੰਡਸਟਰੀ ਨੂੰ ਪ੍ਰਫੁੱਲਿਤ ਕਰਨ ਵਾਸਤੇ ਤੁਸੀਂ ਵੱਡਾ ਯੋਗਦਾਨ ਪਾ ਰਹੇ ਹੋ ਤੇ ਅੱਜ ਐਗਜੀਬਿਸ਼ਨ ਜਿਹੜਾ ਵਾ ਤੀਸਰਾ ਦਿਨ ਹੈ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਦੇਖੋ, ਇਹ ਬਹੁਤ ਵਧੀਆ ਐਗਜ਼ੀਬਿਸ਼ਨ ਹੈ ਔਰ ਇਹਦੇ ਵਿੱਚ ਜਿਹੜਾ ਚੈਂਬਰ ਵੱਲੋਂ ਇਹਨਾਂ ਨੂੰ ਪੂਰਾ ਯੋਗਦਾਨ ਦਿੱਤਾ ਗਿਆ ਔਰ ਅਸੀਂ ਸਾਰੇ ਜਿੰਨੇ ਵੀ VIP ਹੈ ਉਹ ਇੱਥੇ ਬੁਲਾਏ ਆ। ਸੋ ਇਹਦੇ ਨਾਲ ਬੜਾ ਬੈਨੀਫਿਟ ਹੋਏਗਾ। ਕੱਲ 10 ਅੰਬੈਸਡਰ ਆਏ ਸੀ 10 ਦੇਸ਼ਾਂ ਤੋਂ ਔਰ ਉਹਨਾਂ ਨੇ ਵੀ ਇਹਨੂੰ ਬੜਾ ਲਾਈਕ ਕੀਤਾ, ਇਹਦੀ ਬੜੀ ਤਾਰੀਫ ਕੀਤੀ ਹੈ ਔਰ ਇਹਦੇ ਨਾਲ ਜਿਹੜਾ ਆਉਣ ਵਾਲੇ ਦਿਨਾਂ 'ਚ ਬਿਜ਼ਨਸ ਵਧੇਗਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਇੰਡਸਟਰੀ ਨੂੰ? ਲਗਾਤਾਰ ਤੁਸੀਂ ਬੜਾ ਗਰਾਊਂਡ ਲੈਵਲ ਤੋਂ ਦੇਖਦੇ ਰਹੇ ਹੋ, ਲਗਾਤਾਰ ਪ੍ਰਫੁੱਲਿਤ ਵੀ ਹੋ ਰਹੀ ਹੈ। ਇਸ ਤਰ੍ਹਾਂ ਦੀ ਐਗਜੀਬਿਸ਼ਨਾਂ ਹੋਰ ਕਿੰਨਾ ਕੁ ਹੁੰਗਾਰਾ ਮਿਲੇਗਾ? ਅੱਜ ਤੀਸਰਾ ਦਿਨ ਹੈ, ਕਿੰਨੇ ਕੁ ਵਿਜ਼ਟਰ ਜਿਹੜੇ ਨੇ ਇਸ ਐਗਜੀਬਿਸ਼ਨ ਦੇ ਵਿੱਚ ਪਾਰਟਿਸਿਪੇਟ ਕਰਦੇ, ਕਿੰਨਾ ਕੁ ਰੈਵਨਿਊ ਜਾਂ ਕਿੰਨਾ ਕੁ ਬਿਜ਼ਨਸ ਆਉਣ ਦੀ ਉਮੀਦ ਹੈ?
ਇਹਦੇ 'ਚ ਦੇਖੋ, ਆਉਣ ਵਾਲੇ ਦਿਨਾਂ 'ਚ ਕਾਫੀ ਬਿਜ਼ਨਸ ਆਏਗਾ। 5000 ਕਰੋੜ ਦੀਆਂ ਇਨਕੁਆਇਰੀਜ਼ ਜਨਰੇਟ ਹੋਣਗੀਆਂ। ਦੇਖੋ, ਬਾਕੀ ਬਿਜ਼ਨਸ ਦਾ ਜਿਹੜਾ ਅੱਜ ਮਸ਼ੀਨ ਦੇਖ ਕੇ ਗਿਆ, ਉਹਨੇ ਅੱਜ ਹੀ ਨਹੀਂ ਲੈ ਲੈਣੀ, maybe he will take some time. ਪਰ ਇੱਥੋਂ ਤੁਸੀਂ ਦੇਖਦੇ ਹੋ ਵੀ ਇੱਕ ਇੰਚ ਜਗ੍ਹਾ ਖਾਲੀ ਵੀ ਨਹੀਂ। ਇਹ ਇੱਕ ਯਾਰਡ ਸਟਿਕ ਹੈ ਵੀ ਇਹ ਜਿਹੜੀ ਨੁਮਾਇਸ਼ ਹੈ ਇਹਦੀ ਬੜੀ ਅਹਿਮੀਅਤ ਹੈ ਔਰ ਕੋਈ ਵੀ ਬੰਦਾ ਇਹਨੂੰ ਅਵੋਇਡ ਨਹੀਂ ਕਰ ਸਕਦਾ।
ਤਾਂ ਸਰ, ਬਿਜ਼ਨਸ ਨੂੰ ਕਿਸ ਤਰ੍ਹਾਂ ਦਾ ਦੇ ਦੇ ਕੋਈ ਲੁਧਿਆਣਾ ਪੰਜਾਬ ਜਿਹੜਾ ਵਾ ਮਾਨਚੈਸਟਰ ਆਫ ਇੰਡੀਆ ਦੇ ਨਾਮ ਨਾਲ ਜਾਣਿਆ ਜਾਂਦਾ, ਤੁਸੀਂ ਵੀ ਬੜਾ ਲੰਬੇ ਸਮੇਂ ਤੋਂ ਯੋਗਦਾਨ ਚੈਂਬਰ ਦੇ ਰਾਹੀਂ ਇੰਡਸਟਰੀ ਨੂੰ ਹੋਰ ਪ੍ਰਫੁੱਲਿਤ ਕਰਨ ਵਾਸਤੇ, ਲੋਕਾਂ ਤੋਂ ਕੀ ਅਪੀਲ ਹੈ?
ਲੋਕਾਂ ਨੂੰ ਇਹ ਅਪੀਲ ਹੈ ਵੀ ਇਹਨੂੰ ਵੱਧ ਤੋਂ ਵੱਧ ਦੇਖੋ ਔਰ ਬੜਾ ਕੰਪੀਟੀਸ਼ਨ ਦਾ ਜ਼ਮਾਨਾ ਹੈ, ਵਧੀਆ ਕੁਆਲਿਟੀ ਬਣਾਉਣ ਦੀ ਲੋੜ ਹੈ। ਜੇ ਸਾਡੇ ਕੋਲ ਚੰਗੀਆਂ ਲੋ ਕਾਸਟ ਮਸ਼ੀਨਾਂ ਹੋਣਗੀਆਂ ਤਾਂ ਅਸੀਂ ਵਧੀਆ ਕੁਆਲਿਟੀ ਬਣਾ ਪਾਵਾਂਗੇ।
ਤਾਂ ਹਰ ਸਾਲ ਦੀ ਬਜਾਏ ਅਗਲੇ ਸਾਲ ਨਵੇਂ ਇੱਕ ਸਟੈਪ ਮਾਰਕ ਲੈ ਕੇ ਆਉਂਦੀ ਹੈ ਐਗਜੀਬਿਸ਼ਨ, ਇਸ ਵਾਰ ਕੀ ਰਿਹਾ?
ਦੇਖੋ, ਐਤਕੀ ਜਿਹਦੀ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਕਰਦੇ ਹਾਂ, ਐਤਕੀ ਇਹਦੇ 'ਚ ਬਹੁਤ ਸਾਰੇ ਇਦਾਂ ਦੇ ਸਟਾਲ ਹੈ ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਦਿਖਾਇਆ ਗਿਆ, ਕਿਉਂਕਿ ਹੁਣ ਇਦਾਂ ਦਾ ਟਾਈਮ ਆ ਗਿਆ ਵੀ ਮਸ਼ੀਨ ਤੁਸੀਂ ਇੱਕ ਵਾਰ ਚਲਾ ਦਿਓ CNC, ਉਹ 24 ਘੰਟੇ ਬਿਨਾਂ ਮੈਨ ਪਾਵਰ ਦੇ ਰਾਤ ਨੂੰ ਵੀ ਚੱਲਦੀ ਰਹੇ, ਕਿਉਂਕਿ ਮਸ਼ੀਨਾਂ ਦੀ ਕੋਸਟ ਵੱਧ ਹੈ। ਜਿੱਦਾਂ ਕਿ ਲੇਜ਼ਰ ਕਟਿੰਗ ਹੈ, ਤੁਸੀਂ ਰਾਤ ਨੂੰ ਮਾਲ ਪਲੇਟਾਂ ਰੱਖ ਜਾਓ, ਸਵੇਰੇ ਮਾਲ ਰੈਡੀ ਹੁੰਦਾ। ਸੋ ਉਸ ਤਰ੍ਹਾਂ ਦਾ ਜ਼ਮਾਨਾ ਆ ਗਿਆ ਔਰ ਇਹ ਨਵੀਆਂ ਮਸ਼ੀਨਾਂ ਲਾਗਤ ਘੱਟ ਕਰਨ ਵਿੱਚ, ਮੰਦੇ ਦੇ ਦੌਰ ਚੋਂ ਲੰਘ ਰਹੇ ਹਾਂ, ਲਾਗਤ ਘੱਟ ਕਰਨ ਵਿੱਚ ਬੜੀਆਂ ਸਹਾਈ ਹੋਣਗੀਆਂ।
ਤੇ ਐਗਜੀਬਿਸ਼ਨ ਦੇ ਵਿੱਚ ਸਾਰੀ ਟੈਕਨੋਲੋਜੀ?
ਸਾਰੀ ਟੈਕਨੋਲੋਜੀ ਤੁਸੀਂ ਦੇਖੋ A to Z, ਬੜੀਆਂ ਬੜੀਆਂ ਜੈਪਨੀਜ਼ ਕੰਪਨੀ, ਇਟਾਲੀਅਨ ਕੰਪਨੀ, ਉਹਨਾਂ ਨੇ ਸਟਾਲ ਲਾਇਆ।
ਜੀ ਬਿਲਕੁਲ, ਐਸੇ ਉਪਕਾਰ ਸਿੰਘ ਆਹੂਜਾ ਜਿਹੜੇ ਐਗਜੀਬਿਸ਼ਨ ਦੇ ਬਾਰੇ ਦੱਸਦੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਨੇ ਕਿ ਨਵੀਂ ਟੈਕਨੋਲੋਜੀ ਦੀ ਮਸ਼ੀਨਾਂ ਦੀ ਇੱਕ ਇੱਕ ਡਿਸਪਲੇ ਇੱਥੇ ਕੀਤੀ ਗਈ ਹੈ ਤੇ ਇਸ ਐਗਜੀਬਿਸ਼ਨ ਦੇ ਰਾਹੀਂ ਪੰਜਾਬ ਦੀ ਇੰਡਸਟਰੀ ਹੋਰ ਪ੍ਰਫੁੱਲਿਤ ਹੋਏਗੀ ਤੇ ਹਜ਼ਾਰਾਂ ਕਰੋੜ ਦਾ ਬਿਜ਼ਨਸ ਵੀ ਪੰਜਾਬ ਦੀ ਇੰਡਸਟਰੀ ਨੂੰ ਆਉਣ ਦੀ ਉਮੀਦ ਹੈ। ਕੈਮਰਾ ਪਰਸਨ
ਇਸ ਤੋਂ ਇਲਾਵਾ ਤੁਸੀਂ ਦੇਖ ਰਹੇ ਹੋ ਬੜੇ ਸਟੂਡੈਂਟਸ ਆ ਰਹੇ ਆ। ਸਟੂਡੈਂਟਸ ਕਿਤਾਬਾਂ 'ਚ ਪੜ੍ਹ ਲੈਂਦੇ ਆ ਵੀ ਇੱਕ ਲੇਥ ਹੁੰਦੀ ਹੈ, ਇੱਕ CNC machine ਹੁੰਦੀ ਹੈ, ਪਰ ਉਹਨਾਂ ਨੂੰ ਦੇਖਣ ਨੂੰ ਕਾਲਜਾਂ 'ਚ ਨਹੀਂ ਮਿਲਦਾ, ਕਾਲਜਾਂ ਦੀਆਂ ਵਰਕਸ਼ਾਪਸ ਉਨੀਆਂ ਸਟਰੋਂਗ ਨਹੀਂ।
ਪ੍ਰੈਕਟੀਕਲ ਨਹੀਂ ਹੁੰਦਾ।
ਤੋ ਇਹ ਇੱਕ ਬੜਾ ਵਧੀਆ ਪਲੇਟਫਾਰਮ ਹੈ ਜਿਹੜਾ ਸਟੂਡੈਂਟਸ ਨੂੰ ਬੈਟਰ ਐਕਸਪੋਜ਼ਰ ਦੇਣ ਨੂੰ ਔਰ ਉਹਨਾਂ ਦੀ ਨੌਲੇਜ ਵਧਾਉਣ। Thank you.
ਜੀ ਬਿਲਕੁਲ, ਸਟੂਡੈਂਟਸ ਦੇ ਵਾਸਤੇ ਵੀ ਕਾਫੀ ਵਧੀਆ ਪਲੇਟਫਾਰਮ ਹੈ ਤੇ ਇਸ ਐਗਜੀਬਿਸ਼ਨ ਦੇ ਰਾਹੀਂ ਜਿੱਥੇ ਇੰਡਸਟਰੀ ਨੂੰ ਫਾਇਦਾ ਹੋਏਗਾ, ਉੱਥੇ ਸਟੂਡੈਂਟ ਨੂੰ ਵੀ ਜਿਹੜਾ ਵਾ ਕਾਫੀ ਵਧੀਆ ਨੌਲੇਜ ਮਿਲੇਗੀ ਤੇ ਇੰਡਸਟਰੀ ਨੂੰ ਹਜ਼ਾਰਾਂ ਕਰੋੜ ਦਾ ਬਿਜ਼ਨਸ ਆਉਣ ਦੀ ਵੀ ਇਸ ਐਗਜੀਬਿਸ਼ਨ ਦੇ ਰਾਹੀਂ ਉਮੀਦ ਜਤਾਈ ਜਾ ਰਹੀ ਹੈ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।